ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਨਗ ਦਿਖਾਉਣੇ ਆ ਬਾਈ। ਇੱਕ ਤਾਂ ਆ ਗਈ ਬਾਈ ਕੋਲੇ ਗੱਬਣ ਝੋਟੀ ਬਾਈ, ਥੋੜੇ ਦਿਨਾਂ ਦੀ ਕੱਚੀ ਆ, ਤੇ ਇੱਕ ਆ ਗਈ ਗੱਬਣ ਗਾਂ ਬਾਈ, ਇਹ ਵੀ ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾਈ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਇਹ ਸੇਲ ਕਰ ਰਹੇ ਹੈਗੇ। ਪਹਿਲੇ ਨੰਬਰ ਤੇ ਜਿਹੜੇ ਬਾਈ ਆਪਾਂ ਵੈੜ ਦੇਖ ਰਹੇ, ਤੀਜਾ ਸੂਆ ਸੂੰਦੀ ਹੈ ਜੀ?
ਹਾਂਜੀ, ਤੀਜਾ ਸੂਆ।
ਠੀਕ ਆ, ਤੀਜਾ ਸੂਆ ਸੂੰਦੀ ਹੈਗੀ। ਕਿੰਨੇ ਦਿਨ ਬਾਕੀ ਹੈ ਜੀ ਇਹਦੇ?
ਇਹਦੇ ਬਾਰਾਂ ਦਿਨ ਤੇਰਾਂ ਦਿਨ ਬਾਕੀ ਹੈ।
ਬਾਰਾਂ ਤੋਂ ਤੇਰਾਂ ਦਿਨ ਬਾਈ ਇਹਦੇ ਬਾਕੀ ਹੈਗੀ। ਤੇ ਬਾਈ ਕਹਿੰਦੇ ਵੀ ਇੱਕ ਥਾਂ ਚ ਦੁੱਧ ਆਉਂਦਾਗਾ ਬਾਈ ਮੂਹਰਲੇ ਚੋਂ, ਤੇ ਵੈਸੇ ਬਾਈ ਤਿਲ ਮੰਨ ਕੇ ਆਏ।
ਘ- ਘੱਟ ਆਉਂਦਾ, ਤਿਲ ਕਹਿ ਕੇ ਦੇਵਾਂਗੇ।
ਹਾਂ, ਤਿਲ ਕਹਿ ਕੇ ਬਾਈ ਕਹਿੰਦਾ ਦੇਵਾਂਗੇ। ਬਾਕੀ ਥਣ ਤਿੰਨੇ ਇੱਕ ਨੰਬਰ ਚਵਾਈ ਹੈ, ਚਵਾਈ ਇਹਦੇ ਚ ਵੀ ਵਧੀਆ ਆਉਂਦੀ ਹੈ ਬਾਈ? ਵਧੀਆ ਆਉਂਦਾ।
ਹਾਂ, ਪੂਰੀ ਵਧੀਆ ਐ ਪੂਨੇ ਵਰਗੇ ਉਧਾਰ।
ਠੀਕ ਹੈ। ਤੇ ਮੁੱਲ ਇਹਦਾ ਲੈਣ ਦੇਣ ਪੰਜਾਹ ਹਜ਼ਾਰ ਰੁਪਏ ਜੀ?
ਹਾਂ, ਮਾਨ ਤਾਨ ਉਦੋਂ ਕਰਦੇ।
ਠੀਕ ਹੈ, ਮੁੱਲ ਇਹਦਾ ਪੰਜਾਹ ਹਜ਼ਾਰ ਰੁਪਏ, ਬਾਕੀ ਬਾਈ ਕਹਿੰਦੇ ਮਾਨਤਾਨ ਜ਼ਰੂਰ ਕਰ ਦਿਆਂਗੇ। ਫੀਡਿੰਗ ਫੂਡਿੰਗ ਚੈੱਕ ਕਰ ਸਕਦੇ ਹੋ, ਲੇਵੇ ਦੀ ਬਾਈ ਇੱਕ ਨੰਬਰ ਆ। ਤੇ ਮੁੱਲ ਵੀ ਬਾਈ ਨੇ ਤਾਂ ਬਾਈ ਜਾਇਜ਼ ਰੱਖਿਆ, ਚੰਗੇ ਕੱਦ ਕਾਠ ਵਾਲੀ ਆ। ਦੁੱਧ ਦਾ ਰਿਕਾਰਡ ਕੀ ਸੀਗਾ ਜੀ ਇਹਦਾ?
ਦੁੱਧ ਦਾ ਐਂਗਲ ਵੀਹ ਤੇ ਪਹੁੰਚ ਗਈ ਸੀ ਜੀ ਇਹ।
ਠੀਕ ਆ। ਤੇ
ਕਦੋਂ ਐਂਗਲ ਪੁੱਛੂ ਵੱਧ ਹੋ ਕੇ ਕਦੋਂ ਦਾਣਾ ਘਟ ਜਾਂਦਾ ਹੈ, ਫਿਰ ਤੈਨੂੰ ਪਤਾ ਥੋੜੀ ਜਿਹੀ ਘਟ ਜਾਂਦੀ ਆ, ਊਂ ਨਹੀਂ ਹੈਗਾ ਕਿੰਨਾ ਪਾਈ ਜਾਏਗਾ ਉਨਾ ਹੀ ਕੱਢੇ ਜਾਏਗਾ।
ਹੂੰ ਠੀਕ ਹੈ ਜੀ, ਸਹੀ ਗੱਲ ਹੈ ਜੀ। ਤੇ ਦੋ ਨੰਬਰ ਤੇ ਆ ਗਈ ਬਾਈ ਝੋਟੀ, ਦੂਜਾ ਸੂਆ ਸੂੰਦੀ ਆ, ਇਹ ਵੀ ਦਸ ਤੋਂ ਬਾਰਾਂ ਦਿਨਾਂ ਦੀ ਕੱਚੀ ਹੈ ਜੀ।
ਹਾਂ,
ਤੇ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਇਹਨੇ ਪਹਿਲੇ ਸੂਏ ਨੇ ਹੈਗਾ ਦਸ, ਫਿਰ ਦ- ਲੰਮਾ ਟਾਈਮ ਦਿੰਦੀ ਹੈ ਦੁੱਧ ਇਹ।
ਠੀਕ ਹੈ ਜੀ। ਇਹਦਾ ਮੁੱਲ ਬਾਈ ਨੇ ਬਾਈ ਡੇਢ ਲੱਖ ਰੁਪਈਆ ਰੱਖਿਆ ਗਾ, ਬਾਕੀ ਥੋੜਾ ਘਣਾ ਮਾਨਤਾਨ ਜ਼ਰੂਰ ਕਰ ਦਿਆਂਗੇ।
ਦਸ ਐਤਕੀ ਗਿਆਰਾਂ ਗੁਰਾਂ ਦੇ ਉੱਤੇ ਟੱਪੂ।
ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ, ਨਾਲੋਂ ਇਹਦੇ ਸਿੰਗ ਮੁੜੇ ਵਾ, ਸੋਹਣਾ ਇਹਦਾ ਬਾਈ ਕੱਦ ਕਾਠ ਆ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਪਿੰਡ ਢਿੱਲਵਾਂ, ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਆ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਚੁਰਾਨਵੇਂ ਛੇ ਸੌ ਤੀਹ ਚੁਰੰਜਾ ਦੋ ਸੌ ਪਚਵੰਜਾ।
ਹੂੰ ਠੀਕ ਹੈ ਜੀ।